ਜਿਹੜਾ ਧੋਖਾਧੜੀ ਦਾ ਪਰਚਾ ਦਰਜ ਕੀਤਾ ਗਿਆ।
ਇਹ ਸੰਜੀਵ ਪਾਂਧੀ ਨੇ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ। ਇਹਨਾਂ ਨੂੰ ਫੇਸਬੁੱਕ ਤੇ ਕੰਟੈਕਟ ਕੀਤਾ ਕਿਸੇ ਲੜਕੀ ਨੇ, ਸੁਨੈਨਾ ਗੁਪਤਾ ਨੇ, ਵੀ ਮੈਂ ਕੋਈ ਪ੍ਰਾਪਰਟੀ ਖਰੀਦਣੀ ਹੈ ਚੰਡੀਗੜ੍ਹ ਦੇ ਵਿੱਚ, ਵੀ ਤੁਸੀਂ ਮੇਰੀ ਹੈਲਪ ਕਰੋ। ਇਹ ਕਹਿੰਦੇ ਵੀ ਮੈਂ ਪ੍ਰਾਪਰਟੀ ਡੀਲਿੰਗ ਦਾ ਹੁਣ ਕੰਮ ਨਹੀਂ ਕਰਦਾ। ਉਸ ਤੋਂ ਬਾਅਦ ਉਸੇ ਲੜਕੀ ਨੇ ਇਹਨੂੰ ਟੈਲੀਗ੍ਰਾਮ ਤੇ ਕੰਟੈਕਟ ਕੀਤਾ ਵੀ ਸਾਡੀ ਇੱਕ ਇਨਵੈਸਟਮੈਂਟ ਕੰਪਨੀ ਹੈ ਐਡਮਿਰਲ ਮਾਰਕੀਟਿੰਗ ਗਲੋਬਲ ਲਿਮਟਿਡ, ਵੀ ਤੁਸੀਂ ਇਹਦੇ ਵਿੱਚ ਇਨਵੈਸਟਮੈਂਟ ਕਰੋ, ਤੁਹਾਨੂੰ ਕਈ ਗੁਣਾ ਜ਼ਿਆਦਾ ਇਹਦੇ ਵਿੱਚ ਪ੍ਰੋਫਿਟ ਮਿਲੂਗਾ। ਤਾਂ ਜਿਹੜੇ ਸੰਜੀਵ ਪਾਂਧੀ ਨੇ ਪਹਿਲੀ ਵਾਰ 3/7/9/2024 ਨੂੰ 40,000 ਰੁਪਇਆ ਜਮ੍ਹਾਂ ਕਰਵਾਇਆ ਤੇ 10/7 ਨੂੰ ਉਹਦੇ ਅਕਾਊਂਟ ਵਿੱਚ 4663 ਰੁਪਏ ਦਾ ਪ੍ਰੋਫਿਟ ਦਿਖਿਆ। ਫਿਰ ਉਹਨੂੰ ਉਹਦਾ ਵਿਸ਼ਵਾਸ ਹੋ ਗਿਆ। ਫਿਰ ਇਹ ਡਿਫਰੈਂਟ ਡਿਫਰੈਂਟ ਡੇਟਸ ਤੇ ਇਨਵੈਸਟਮੈਂਟ ਕਰਦਾ ਰਿਹਾ ਤੇ ਇਹਨੇ 18/12/24 ਤੱਕ 1 ਕਰੋੜ 4 ਲੱਖ 44 ਹਜ਼ਾਰ ਰੁਪਏ ਇਨਵੈਸਟ ਕਰਤੇ ਤੇ ਇਹਦਾ ਟ੍ਰੇਡਿੰਗ ਦੇ ਵਿੱਚ ਬੈਲੈਂਸ ਸ਼ੋ ਹੋ ਰਿਹਾ ਸੀ 3 ਲੱਖ 66 ਦੇ ਕਰੀਬ, ਯਾਨੀ ਉਹਨੂੰ ਕਰੀਬ 2 ਕਰੋੜ ਦਾ ਪ੍ਰੋਫਿਟ ਦਿਖਿਆ। ਤੇ ਜਦੋਂ ਇਹਨੇ ਚਾਹਿਆ ਵੀ ਮੈਂ ਪ੍ਰੋਫਿਟ ਨੂੰ ਵਿਡਰਾਅ ਕਰਕੇ ਆਪਣੇ ਅਕਾਊਂਟ 'ਚ ਆਵਾਂ, ਤਾਂ ਉਹਨਾਂ ਨੇ ਇਹ ਡਿਮਾਂਡ ਕੀਤੀ ਵੀ ਤੁਹਾਡਾ ਇਹਦਾ ਟੈਕਸ ਲੱਗੂਗਾ 24 ਲੱਖ ਰੁਪਏ। ਇਹਨੇ ਫਿਰ 24 ਲੱਖ ਵੀ ਜਮ੍ਹਾਂ ਕਰਵਾਤਾ। ਤੇ ਫਿਰ ਉਹਨਾਂ ਨੇ ਉਸ ਲੜਕੀ ਨੇ ਡਿਮਾਂਡ ਕੀਤੀ, ਕੰਪਨੀ ਵੱਲੋਂ ਡਿਮਾਂਡ ਹੋਈ ਵੀ ਤੁਹਾਡਾ ਇਹ ਪ੍ਰੀਮੀਅਮ ਅਕਾਊਂਟ ਹੈ, 1 ਕਰੋੜ ਤੋਂ ਉੱਪਰ ਦਾ ਅਮਾਉਂਟ ਆ, ਤੁਹਾਨੂੰ ਪ੍ਰੀਮੀਅਮ ਮੈਂਬਰ ਬਣਨਾ ਪੈਣਾ। ਉਹਦੀ ਫੀਸ ਹੈਗੀ ਆ 1 ਲੱਖ ਡਾਲਰ, ਕਰੀਬ 80 ਲੱਖ ਰੁਪਏ। ਤੇ ਉਹ ਵੀ ਇਹਨੇ ਜਮ੍ਹਾਂ ਕਰਵਾਤਾ। ਇਹਨੇ ਸਾਰਾ ਕੁੱਲ 3 ਕਰੋੜ 72 ਲੱਖ 84 ਹਜ਼ਾਰ ਰੁਪਇਆ ਉਹਨਾਂ ਨੂੰ ਜਮ੍ਹਾਂ ਕਰਵਾਤਾ, ਪਰ ਇਹਦੇ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਹੋਏ ਨਹੀਂ ਹੈਗੇ, ਆਨਾਕਾਨੀ ਕਰਦੇ ਸੀ। ਇਹਨੂੰ ਡਾਊਟ ਹੋਇਆ ਤੇ ਇਹਨੇ ਕੰਪਲੇਂਟ ਕੀਤੀ 1930 ਤੇ, ਤੇ ਉਹਦੇ ਤੇ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ 318(4, ਜਿਹੜੀ ਪਹਿਲਾਂ 420 ਹੁੰਦੀ ਸੀਗੀ ਆਈਪੀਸੀ, ਤੇ IT act ਦੀਆਂ ਧਾਰਾਵਾਂ ਨੇ, ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਹੈ ਕੀ ਸਰ, ਇਹ ਕੰਮ ਕੀ ਕਰਦਾ ਬੰਦਾ ਜਿਹੜਾ ਇਹ?
ਇਹ ਖੇਤੀਬਾੜੀ ਦਾ ਕੰਮ ਕਰਦਾ ਸੀ, ਇਹ ਦੱਸਦਾ ਹੈ।
ਸਰ, ਕੋਈ ਪਤਾ ਲੱਗਿਆ ਵੀ ਕਿੱਥੋਂ ਇੰਨੇ ਪੈਸੇ ਲੈ ਕੇ ਆਏ ਨੇ, 3-4 ਕਰੋੜ ਰੁਪਏ?
ਇਹ ਤਾਂ ਹੁਣ ਫਰਦਰ ਇਨਵੈਸਟੀਗੇਸ਼ਨ ਚੱਲੂਗੀ, ਇਹ ਸਾਰਾ ਕਲੀਅਰ ਹੋਊਗਾ ਵੀ ਕਿੱਥੋਂ ਕਿ ਉਹਦਾ ਸੋਰਸ ਆਫ ਮਨੀ ਕੀ ਸੀ ਤੇ ਮਨੀ ਦਾ ਰੂਟ ਕੀ ਹੈ, ਕਿੱਧਰ ਨੂੰ ਗਏ ਨੇ, ਕਿਤੇ ਵਿਡਰਾਅ ਹੋਏ ਨੇ। ਉਹ ਅੱਗੇ ਅਸੀਂ ਉਹਦਾ ਫਰੀਜ਼ਿੰਗ ਵਗੈਰਾ ਦਾ ਕੰਮ ਕਰ ਰਹੇ ਹਾਂ, ਉਹਨਾਂ ਦਾ ਮਨੀ ਟ੍ਰੇਲ ਤੇ ਕੰਮ ਚੱਲ ਰਿਹਾ।
ਤੇ ਇਹੋ ਜਿਹੀ ਕੋਈ ਹੋਰ ਵੀ ਕੰਪਲੇਂਟ ਆਈ ਹੈ ਸਰ?
ਨਹੀਂ, ਫਿਲਹਾਲ ਤਾਂ ਇਹ ਜੀ ਇੱਕੋ ਕੰਪਲੇਂਟ ਆਈ ਸੀ।
ਤੇ ਬਾਕੀ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ?
ਵੀ ਜਿਹੜੇ ਇਹੋ ਜਿਹੇ ਠੱਗਾਂ ਤੋਂ ਰੋਜ਼ ਲੋਕਾਂ ਦੀ ਠੱਗੀ ਵੱਜਦੀ ਹੈ।
ਇਹ ਜਿਹੜੇ ਫੇਸਬੁੱਕ ਤੇ ਜਿਹੜੀਆਂ ਐਡਸ ਆਉਂਦੀਆਂ ਨੇ, ਐਡਸ ਆਉਂਦੀਆਂ ਨੇ ਹਮੇਸ਼ਾ ਪੈਸੇ ਲਾ ਕੇ, ਉਹਦੇ ਵਿੱਚ ਉਹ ਆਪਣੇ ਐਡ ਦੇ ਉੱਤੇ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਜਿਹੜੇ ਅਨਨੋਨ ਬੰਦੇ ਜਿਹਨਾਂ ਨੂੰ ਫਿਜ਼ੀਕਲੀ ਜਾਂ ਪਰਸਨਲੀ ਆਪਾਂ ਨਹੀਂ ਜਾਣਦੇ, ਕਿਸੇ ਲਾਲਚ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਉਹਨਾਂ ਨੇ ਇਹਨੇ 40,000 ਜਮ੍ਹਾਂ ਕਰਵਾਇਆ ਤੇ ਉਹਨਾਂ ਨੇ 10 ਤਰੀਕ ਨੂੰ ਸਿਰਫ 3 ਦਿਨਾਂ ਦੇ ਵਿੱਚ ਵਿੱਚ 4000 ਦਾ ਉਹਨੂੰ ਪ੍ਰੋਫਿਟ ਹੋ ਗਿਆ। ਉਹ ਬੰਦਾ ਵਿਸ਼ਵਾਸ 'ਚ ਆ ਗਿਆ ਤੇ ਉਸ ਦੇ ਨਾਲ ਹੀ ਉਹ 40,000 ਤੋਂ ਕੰਮ ਸ਼ੁਰੂ ਹੋ ਕੇ ਦੇਖੋ ਕਿੱਡੀ ਵੱਡੀ ਠੱਗੀ ਵੱਜ ਗਈ ਹੈ। ਇਹ ਤੇ ਜਿਹੜੇ ਅਨਨੋਨ ਹੈਗੇ ਨੇ ਲਿੰਕ ਕੰਪਨੀਆਂ ਜਾਂ ਜਿਹੜੇ ਟੈਲੀਗ੍ਰਾਮ ਤੋਂ ਜਿਨ੍ਹਾਂ ਨੂੰ ਆਪਾਂ ਟਰੈਕ ਕਰਨਾ ਕਾਫੀ ਮੁਸ਼ਕਲ ਹੈ, ਉਹਨਾਂ ਉੱਤੇ ਬਿਲਕੁਲ ਵੀ ਯਕੀਨ ਨਹੀਂ ਕਰਨਾ ਚਾਹੀਦਾ।
Thank you.